4 ਮਈ ਨੂੰ
ਜੀ।
ਪਿੰਡ ਬੰਡਾਲਾ ਵਿਖੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਉਹ ਬੇਅਦਬੀ ਹੋਈ।
ਹੂੰ। ਜੀ। ਬਿਲਕੁਲ।
ਜਿਸ ਬੰਦੇ ਨੇ ਬੇਅਦਬੀ ਕੀਤੀ ਸੀ, ਉਸ ਟਾਈਮ ਤੇ ਜਦੋਂ ਆਮ ਸਿੱਖ ਸੰਗਤਾਂ ਨੂੰ ਪਤਾ ਲੱਗਾ ਤੇ ਉਹ ਇੱਕਦਮ ਉੱਥੇ ਪਹੁੰਚ ਗਏ ਤੇ ਉਹਨਾਂ ਦੀਆਂ ਆਪਣੀਆਂ ਭਾਵਨਾ ਜਿਹੜੀਆਂ ਉਹ ਨਾ ਰੁਕੀਆਂ ਤੇ ਉਸ ਬੰਦੇ ਦੀ ਜਿਹੜੀ ਸੀ ਉਹ ਕੁੱਟਮਾਰ ਹੋਈ।
ਜੀ। ਜੀ।
ਕੁੱਟਮਾਰ ਜਿਹੜੀ ਸੀ ਉਹ ਜ਼ਿਆਦਾ ਹੋ ਗਈ, ਉਹਦੀ ਮੌਤ ਹੋ ਗਈ।
ਹੂੰ। ਜੀ।
ਉਸ ਤੋਂ ਬਾਅਦ ਤਿੰਨ ਆਦਮੀਆਂ ਤੇ ਜਿਹੜੇ ਸੀ ਪਿੰਡ ਦੇ ਬੰਦਿਆਂ ਤੇ ਜਿਹੜਾ ਸੀ ਉਹ ਪਰਚਾ ਹੋ ਗਿਆ।
ਬਾਈ ਨੇਮ।
ਇੱਕ, ਹਾਂ ਬਾਈ, ਇੱਕ ਆਦਮੀ ਅੰਦਰ ਹੈ, ਬਾਕੀ ਇਹਦੇ ਬਾਹਰ ਕੁਛ ਅਣਪਛਾਤੇ ਵੀ ਹੈ।
ਜੀ। ਜੀ।
ਪਰ ਦੂਸਰੇ ਪਾਸੇ ਜਿਸ ਆਦਮੀ ਨੇ ਇਹ ਬੇਅਦਬੀ ਕੀਤੀ ਹੈ, ਲਖਵਿੰਦਰ ਨੇ, ਉਹ ਆਦਮੀ ਜਿਹੜਾ ਹੈ ਉਹਨੂੰ ਜਦੋਂ ਪੁੱਛਿਆ ਜਾ ਰਿਹਾ, ਮਤਲਬ ਕਿ ਜਦੋਂ ਵੀ ਤੂੰ ਇਹ ਕੰਮ ਕਿਉਂ ਕੀਤਾ ਹੈ, ਤੈਨੂੰ ਕਿਹਨੇ ਘੱਲਿਆ ਇੱਥੇ, ਤੇ ਉਹ ਕਹਿੰਦਾ ਮੈਨੂੰ ਭੂਆ ਨੇ ਭੇਜਿਆ।
ਹੂੰ। ਜੀ। ਹੂੰ। ਹੂੰ।
ਅੱਜ ਅਸੀਂ ਇੱਥੇ ਬੈਠ ਕੇ ਹੁਣ ਪੁਲਿਸ ਅਫਸਰਾਂ ਨਾਲ ਇਹ ਗੱਲ ਕੀਤੀ ਆ ਕਿ ਤੁਹਾਨੂੰ ਅੱਜ ਤੋਂ ਸਵਾ ਮਹੀਨਾ ਪਹਿਲਾਂ ਇਹ ਜਿਹੜੀ ਸੀ ਇੱਕ ਆਡੀਓ ਵੀ ਦਿੱਤੀ ਗਈ, ਐਪਲੀਕੇਸ਼ਨ ਲਿਖ ਕੇ ਦਿੱਤੀ ਗਈ ਵੀ ਉਹਨੇ ਇਹ ਗੱਲ ਕਹੀ ਆ ਕਿ ਮੈਨੂੰ ਭੂਆ ਨੇ ਭੇਜਿਆ, ਵੀ ਤੁਸੀਂ ਅੱਜ ਤੱਕ ਉੱਤੇ ਕੀ ਪੜਤਾਲ ਕੀਤੀ ਹੈ।
ਜੀ। ਹੂੰ।
ਪਰ ਅਫਸੋਸ ਇਸ ਗੱਲ ਦਾ ਹੈ ਕਿ ਜਦੋਂ ਅਸੀਂ ਐਸਪੀ ਕੋਲੇ ਬੈਠੇ ਹਾਂ ਤੇ ਐਸਪੀ ਕਹਿੰਦਾ ਕਿ ਮੈਨੂੰ ਕੋਈ ਪਤਾ ਨਹੀਂ।
ਕਿ ਮੈਨੂੰ ਇਸ ਮਸਲੇ ਦਾ ਪਤਾ ਹੀ ਨਹੀਂ, ਪ੍ਰਸ਼ਾਸਨ ਕਹਿ ਰਹੀ ਹੈ ਸੀਨੀਅਰ।
ਨਹੀਂ ਨਹੀਂ ਨਹੀਂ, ਮਸਲੇ ਦਾ ਨਹੀਂ, ਵੀ ਜਿਹੜੀ ਵੀਡੀਓ ਆ, ਵੀ ਜਿਹੜੀ ਵੀਡੀਓ ਅਸੀਂ ਦੇ ਗਏ ਸਨ ਡੀਆਈ ਸਾਹਿਬ, ਇਹ ਦੇ ਕੇ ਗਏ ਸਨ ਡੀਆਈ ਸਾਹਿਬ।
ਹੂੰ। ਓਕੇ। ਜੀ। ਜੀ।
ਉਹ ਫਿਰ ਉੱਥੇ ਕਿਹਾ ਵੀ ਡਿਪਟੀ ਦੀ ਡਿਊਟੀ ਲਾਈ ਸੀ, ਫਿਰ ਉਹ ਡਿਪਟੀ ਨੂੰ ਉੱਥੇ ਬੁਲਾਇਆ ਗਿਆ, ਡਿਪਟੀ ਉੱਥੇ ਆ ਗਿਆ, ਡਿਪਟੀ ਨਾਲ ਬੈਠ ਕੇ ਗੱਲਬਾਤ ਹੋਈ।
ਜੀ। ਜੀ।
ਹੁਣ ਲੰਬੀ ਚੌੜੀ ਗੱਲਬਾਤ ਹੋਈ ਆ।
ਹੂੰ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਇਸ ਕੇਸ ਦੀ ਵੀ ਜਿੰਨੇ ਵੀ ਅੱਜ ਤੱਕ ਜਿਹੜੇ ਕੇਸ ਇਸ ਤਰ੍ਹਾਂ ਦੇ ਹੁੰਦੇ ਨੇ, ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇਹ ਬੇਅਦਬੀ ਹੋਈ ਆ, ਹਰ ਥਾਂ ਦੇ ਉੱਤੇ ਜਿਹੜਾ ਆ ਉਹ ਇਹ ਗੱਲ ਕਹੀ ਜਾਂਦੀ ਆ ਜੀ ਇਹ ਤਾਂ ਜਿਹੜਾ ਨਾ ਇਹ ਮੈਂਟਲ ਹੈ, ਇਹ ਦਿਮਾਗੀ ਅਪਸੈਟ ਹੈ, ਤੇ ਉਹ ਸਾਰੇ ਕਹਿੰਦੇ ਨੇ।
ਹੂੰ। ਜੀ। ਜੀ। ਬਿਲਕੁਲ ਜੀ। ਜੀ।
ਹੁਣ ਸਵਾਲ ਆ, ਅਸੀਂ ਇੱਕੋ ਗੱਲ ਕੀਤੀ ਆ ਵੀ ਇਹ ਜਿਹੜਾ ਕੇਸ ਆ ਵੀ ਇਹ ਜਿਹੜਾ ਉਹਨੇ ਭੂਆ ਲਫ਼ਜ਼ ਵਰਤਿਆ, ਉਹਦੀ ਭੂਆ ਦੀ ਤਹਿ ਤੱਕ ਜਾਣਾ ਚਾਹੀਦਾ ਕਿ ਉਹ ਭੂਆ ਕੌਣ ਹੈ, ਉਸ ਭੂਆ ਤੋਂ ਪਿੱਛੇ, ਉਹ ਭੂਆ ਦੇ ਪਿੱਛੇ ਉਹਦਾ ਫੁੱਫੜ ਕਿਹੜਾ ਹੈ, ਉਹ ਕੌਣ ਨੇ, ਉਹ ਸਾਰੇ ਪਿੱਛੇ ਆਉਣ ਵੀ ਇਹਦੀ ਤਹਿ ਤੱਕ ਜਾਵੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਆਮ ਤੌਰ ਦੇ ਉੱਤੇ ਜਿੰਨੀਆਂ ਬੇਅਦਬੀਆਂ ਹੋਈਆਂ, ਹਰ ਥਾਂ ਦੇ ਉੱਤੇ ਇਹ ਗੱਲ ਅੱਜ ਕੋਈ ਪਹਿਲੀ ਬੇਅਦਬੀ ਨਹੀਂ, ਲੰਬੇ ਸਮੇਂ ਤੋਂ ਇਹ ਕੰਮ ਜਿਹੜਾ ਇਹ ਚੱਲਦਾ ਆ ਰਿਹਾ ਔਰ ਹਰ ਥਾਂ ਦੇ ਉੱਤੇ ਇਹੀ ਗੱਲ ਕਹੀ ਜਾਂਦੀ ਹੈ।
ਹੂੰ। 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 ਜੀ। ਹੂੰ।
ਹੁਣ ਸ੍ਰੀ ਦਰਬਾਰ ਸਾਹਿਬ ਦੇ ਅੰਦਰ 5 ਬੇਅਦਬੀਆਂ ਹੋ ਚੁੱਕੀਆਂ।
ਹੂੰ।
ਦਰਬਾਰ ਸਾਹਿਬ ਦੇ ਪੀੜ੍ਹਾ ਸਾਹਿਬ ਦੇ ਉੱਤੇ ਆ ਕੇ ਬੰਦਾ ਜਿਹੜਾ ਉਹ ਛਾਲ ਮਾਰ ਕੇ ਬੈਠ ਜਾਂਦਾ, ਇੱਕ ਵਾਰ ਕੋਸ਼ਿਸ਼ ਕਰਦਾ, ਇੱਕ ਆਦਮੀ ਉੱਥੇ ਮਾਰਿਆ ਵੀ ਜਾਂਦਾ ਹੈ।
ਹੂੰ। ਜੀ।
ਸੋ ਸਵਾਲ ਸਿਰਫ ਇੰਨਾ ਹੈ ਕਿ ਇਹ ਜਿਹੜੇ ਬੰਦੇ ਨੇ ਇਹ ਦਿਮਾਗੀ ਅਪਸੈਟ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਹੜੇ ਇਹ ਬੇਅਦਬੀ ਕਰਦੇ ਨੇ, ਜਿੰਨਾ ਚਿਰ ਇਹਦੀ ਤਹਿ ਤੇ ਨਹੀਂ ਜਾਓਗੇ ਓਨਾ ਚਿਰ ਗੱਲ ਨਹੀਂ ਬਣੀ। ਇਹ ਅਸੀਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਕਿ ਅਸੀਂ ਜਲਦੀ ਹੀ ਇਹ ਕਾਰਵਾਈ ਕਰਾਂਗੇ।
ਜੀ। ਮਾਲਮ ਸਾਹਿਬ, ਇੱਕ।